ਗਲੋਬਲ ਕੈਂਸਰ ਕੰਸਰਨ ਸੰਸਥਾ ਦੁਆਰਾ ਲਗਾਤਾਰ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਿੱਥੇ ਬਿਮਾਰੀਆਂ ਤੋਂ ਅਵੇਅਰ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਕੈਂਸਰ ਵਰਗੀ ਜਿਹੜੀ ਭਿਆਨਕ ਮਹਾਮਾਰੀ ਕਹਿ ਲਈਏ ਜਾਂ ਹੋਰ ਜਿਹੜੀ ਅਜਿਹੀ ਬਿਮਾਰੀ ਹੈ ਜਿਸ ਤੋਂ ਲੋਕੀ ਨਾਮ ਲੈਣ ਤੋਂ ਵੀ ਡਰਦੇ ਨੇ, ਉਸ ਦੇ ਪ੍ਰਤੀ ਜਿੱਥੇ ਟੈਸਟ ਕੀਤੇ ਜਾਂਦੇ ਨੇ ਤੇ ਨਾਲ ਹੀ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ। ਬਲਾਕ ਮਾਜਰੀ ਦੇ ਨਜ਼ਦੀਕੀ ਪਿੰਡ ਕੰਸਾਲਾ ਵਿਖੇ ਵੀ ਅੱਜ ਇੱਕ ਜਿਹੜਾ ਟੈਸਟਾਂ ਦੇ ਲਈ ਜਿਹੜਾ ਕੈਂਪ ਆ ਉਹ ਲਗਾਇਆ ਗਿਆ ਹੈ ਤੇ ਕਹਾਂਗਾ ਕੈਮਰਾ ਨੂੰ ਇੱਕ ਵਾਰ ਤਸਵੀਰਾਂ ਸਾਂਝੀਆਂ ਕਰ ਦਿੱਤੀਆਂ ਜਾਣ ਇਸ ਜਗ੍ਹਾ ਦੀਆਂ ਕਿ ਜਿੱਥੇ ਕੰਸਾਲਾ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਅੱਜ ਵੱਖ-ਵੱਖ ਤਰ੍ਹਾਂ ਦੇ ਟੈਸਟ ਨੇ ਜਿਹੜੇ ਡਾਕਟਰਾਂ ਦੀ ਟੀਮ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਚੈੱਕਅਪ ਕੀਤੇ ਜਾ ਰਹੇ ਤੇ ਨਾਲ ਹੀ C B C, K F T, L F T, ਉਸ ਤੋਂ ਬਾਅਦ ਫਾਸਟਿੰਗ ਦਾ P A P smear, P S A, blood ਦੇ sample, Widal, urea, creatinine, uric acid ਤੇ ਹੋਰ ਬਹੁਤ ਸਾਰੇ ਜਿਹੜੇ ਐਸਿਡ ਨੇ ਅ, ਉਹਨਾਂ ਦੇ ਅੱਜ ਟੈਸਟ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਰੂਟੀਨ ਯੂਰਿਨ ਦੀਆਂ, ਕੋਲੇਸਟ੍ਰੋਲ ਦੀਆਂ, ਵਿਡਾਲ ਟੈਸਟ ਕੀਤੇ ਜਾ ਰਹੇ ਨੇ, ਯੂਰੀਨ ਕ੍ਰੀਏਟਾਈਨ ਦੇ ਕੀਤੇ ਜਾ ਰਹੇ ਨੇ। ਅ, ਉਸ ਤੋਂ ਬਾਅਦ ਕਾਫੀ ਤਰ੍ਹਾਂ ਦੇ X-ray, E C G, ultrasound, T F T, T S H ਤੇ ਆਰ ਐਚ ਫੈਕਟਰ ਦੀ ਗੱਲ ਕ- ਕਰੀਏ ਤਾਂ ਅਜਿਹੇ ਟੈਸਟ ਜਿਹੜੇ ਹਜ਼ਾਰਾਂ ਦੇ ਵਿੱਚ ਜੇਕਰ ਆਪਾਂ ਚਾਹੀਏ ਤਾਂ ਬਾਹਰ ਦੇ ਵਿੱਚ ਲੈਬ ਦੇ ਵਿੱਚ ਕੀਤੇ ਜਾਂਦੇ ਨੇ, ਲੇਕਿਨ ਸੰਸਥਾ ਦੁਆਰਾ ਮਹਿੰਦਰਾ ਐਂਡ ਮਹਿੰਦਰਾ, ਜੋ ਕਿ ਇੱਕ ਨਾਮੀ ਸੰਸਥਾ ਹੈ, ਤੇ ਉਹਨਾਂ ਦਾ ਹੀ ਚਲਾਇਆ ਹੋਇਆ ਦੂਸਰਾ project Mahindra Mobile Primary Health and Cancer Care Project ਦੇ ਅਧੀਨ ਜਿਹੜੇ ਟੈਸਟ ਨੇ ਉਹ ਫ੍ਰੀ ਕੀਤੇ ਜਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ ਆਏ ਹੋਏ ਡਾਕਟਰਾਂ ਦੀ ਟੀਮ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਨੇ ਇਹਨਾਂ ਬਿਮਾਰੀਆਂ ਦੇ ਬਾਰੇ, ਕੈਂਸਰ ਦੇ ਕੀ ਕੀ ਲੱਛਣ ਨੇ ਜਿਹੜੇ ਸ਼ੁਰੂਆਤੀ ਹੁੰਦੇ ਨੇ ਤੇ ਕੀ ਉਹਨਾਂ ਤੋਂ ਪ੍ਰੀਕਾਸ਼ਨ ਲਏ ਜਾ ਸਕਦੇ ਨੇ।
ਮੈਡਮ, ਜਿਹੜਾ ਅੱਜ ਕੰਸਾਲਾ ਪਿੰਡ ਦੇ ਵਿੱਚ ਕੈਂਪ ਲਗਾਇਆ ਹੋਇਆ, ਉਹਦੇ ਕੈਂਪ ਬਾਰੇ ਜਾਣਕਾਰੀ ਦਿਓ ਜੀ।
ਇਹ ਜਿਹੜਾ ਕੰਸਾਲਾ ਪਿੰਡ 'ਚ ਕੈਂਪ ਲੱਗਾ ਹੈ, ਕੈਂਪ ਕੈਂਸਰ ਡਿਟੈਕਸ਼ਨ ਤੇ ਉਹਦੀ ਸਕਰੀਨਿੰਗ ਵਾਸਤੇ ਲੱਗਾ ਹੈ। ਜਿਵੇਂ ਲੇਡੀਜ਼ ਨੂੰ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ, ਅਬਵ ਫਿਫਟੀ ਉਹਨਾਂ ਦੇ ਪੀਰੀਅਡਸ ਬੰਦ ਹੋ ਜਾਂਦੇ ਨੇ, ਲੇਕਿਨ ਪੀਰੀਅਡਸ ਬੰਦ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕਈ ਵਾਰੀ ਪਾਣੀ ਦੀ ਸ਼ਿਕਾਇਤ ਜਾਂ ਪਾਣੀ 'ਚ ਥੋੜ੍ਹਾ ਬਹੁਤ ਖੂਨ ਆਉਣਾ ਜਾਂ ਦੁਬਾਰਾ ਮਹੀਨਾ ਸ਼ੁਰੂ ਹੋ ਜਾਣਾ, ਇਹ ਚੀਜ਼ਾਂ ਸ਼ੁਰੂ ਹੁੰਦੀਆਂ, ਲੇਕਿਨ ਉਹ ਸ਼ਰਮ ਦੇ ਮਾਰੇ ਕਿਸੇ ਨੂੰ ਨਹੀਂ ਦੱਸਦੀਆਂ। ਫਿਰ ਇਹ ਕੈਂਪ ਦੇ ਵਿੱਚ ਅਸੀਂ ਉਹਨਾਂ ਦੇ ਕੁਛ ਟੈਸਟ ਕਰਦੇ ਹਾਂ। ਬਲੱਡ ਦੇ ਟੈਸਟ ਹੁੰਦੇ ਨੇ, ਜਿਹਦੇ ਵਿੱਚ ਆਪਾਂ ਸੀ ਏ ਵਨ ਟਵੰਟੀ ਫਾਈਵ ਵੀ ਕਰਦੇ ਹਾਂ, ਸੀ ਏ ਫਿਫਟੀਨ ਪੁਆਇੰਟ ਫਾਈਵ ਵੀ ਕਰਦੇ ਹਾਂ, ਔਰ ਅੰਦਰੋਂ ਪਾਣੀ ਲੈ ਕੇ ਜਾਂ ਕਈ ਵਾਰ ਪੀਸ, ਜਿਹਨੂੰ ਕਿ ਅਸੀਂ ਕਹਿੰਦੇ ਬਾਇਓਪਸੀ, ਉਹ ਵੀ ਲੈਂਦੇ ਹਾਂ ਵੀ ਜਿਹਦੇ ਵਿੱਚ ਅਰਲੀ ਡਿਟੈਕਸ਼ਨ ਹੋ ਸਕੇ ਅਤੇ ਪੇਸ਼ੈਂਟ ਦਾ ਟਰੀਟਮੈਂਟ ਕੀਤਾ ਜਾ ਸਕੇ। ਨਹੀਂ ਤਾਂ ਕਈ ਵਾਰੀ ਉਹ ਇੰਨਾ ਸਪਰੈਡ ਹੋ ਜਾਂਦਾ, ਪੇਸ਼ੈਂਟ ਆਪਣੀ ਸ਼ਰਮ ਦੇ ਮਾਰੇ ਕਿਸੇ ਨੂੰ ਦੱਸਦਾ ਨਹੀਂ, ਔਰ ਸਪਰੈਡ ਹੋ ਕੇ ਪੇਸ਼ੈਂਟ ਦੀ ਹਾਲਤ ਖਰਾਬ ਕਰ ਦਿੰਦਾ। ਅਤੇ ਇਸ ਚੀਜ਼ਾਂ ਨੂੰ ਅਸੀਂ ਅਰਲੀ ਡਿਟੈਕਸ਼ਨ, ਲੇਡੀਜ਼ ਲਈ ਅਰਲੀ ਡਿਟੈਕਸ਼ਨ ਲਈ ਇਹ ਟੈਸਟ ਇੱਥੇ ਕਰਦੇ, ਨਾਲੇ ਕੈਂਪ ਲਾਉਂਦੇ ਹਾਂ। ਨਾਲੇ ਇਹਦੇ ਵਿੱਚ ਹੋਰ ਬਾਕੀ ਬਲੱਡ ਟੈਸਟ ਵੀ ਕੀਤੇ ਜਾਂਦੇ ਹਨ, ਜਿਵੇਂ ਉਹਨਾਂ ਦੇ ਜਨਰਲ ਬਾਡੀ ਚੈੱਕਅਪ ਵੀ ਹੋ ਜੇ, ਜਾਂ ਬ੍ਰੈਸਟ 'ਚ ਕੋਈ ਗਿਲਟੀ ਹੈ, ਉਹਦੀ ਐਫ ਐਨ ਏ ਸੀ ਕਰ ਦਿਓ, ਉਹਦੀ ਬਾਇਓਪਸੀ, ਜਾਂ ਉਹਨਾਂ ਨੂੰ ਮੈਮੋਗ੍ਰਾਫੀ ਲਈ ਐਡਵਾਈਸ ਕੀਤਾ ਜਾਏ, ਕਿਉਂਕਿ ਇਹ ਕਈ ਵਾਰੀ ਹੁੰਦਾ ਹੈ ਕਿ ਜਿਹੜਾ ਅੰਡੇਦਾਨੀ ਦਾ ਕੈਂਸਰ ਹੈ, ਉਹ ਬ੍ਰੈਸਟ ਦੇ ਵਿੱਚ ਵੀ ਗਿਲਟੀ ਪੈਦਾ ਕਰ ਸਕਦਾ, ਕਿਉਂਕਿ ਉਸ ਉਹਦੀ ਸੈਕਿੰਡ ਸਟੇਜ ਹੈ ਵੀ ਉਹ ਸਪਰੈਡ ਹੋ ਰਿਹਾ ਕਿਸੇ ਹੋਰ ਪਾਸੇ ਵੀ। ਇਹਨਾਂ ਸਾਰੀਆਂ ਚੀਜ਼ਾਂ ਕਰਕੇ ਹੀ ਪੇਸ਼ੈਂਟ ਕਈ ਵਾਰੀ ਸ਼ਰਮ ਦੇ ਮਾਰੇ ਕਹਿ ਲਓ, ਜਾਂ ਆਪਣੇ ਘਰਦਿਆਂ ਤੋਂ ਡਰਦੇ, ਜਾਂ ਕੋਈ ਲੇਡੀ ਓਲਡ ਏਜ ਹੈ, ਡਿਪੈਂਡੈਂਟ ਆਪਣੇ ਬੇਟੇ 'ਤੇ, ਉਹ ਉਸ ਚੀਜ਼ ਲਈ ਟੈਸਟ ਕਰਾਉਣ ਨਹੀਂ ਆਉਂਦੀਆਂ। ਫਿਰ ਇੱਥੇ ਉਹਨਾਂ ਨੂੰ ਈਜ਼ੀਲੀ ਅਪਰੋਚੇਬਲ ਕਿ ਆਪਾਂ ਪੀ ਜੀ ਜਾਵਾਂਗੇ, ਪੀ ਜੀ ਆਈ ਧੱਕੇ ਖਾਵਾਂਗੇ, ਉੱਥੇ ਲਾਈਨ ਲੱਗੇਗੀ, ਕੋਈ ਸਾਡੇ ਨਾਲ ਨਹੀਂ ਚੱਲਦਾ। ਇਹ ਚੀਜ਼ਾਂ ਲਈ ਇੱਥੇ ਟੈਸਟ ਕੀਤੇ ਜਾ ਰਹੇ ਨੇ। ਬਾਕੀ ਓਲਡ ਏਜ 'ਚ ਅਲੱਗ, ਜਿਵੇਂ ਬੈਕ ਏਕ ਦੀ ਪ੍ਰੋਬਲਮ, ਕੈਲਸ਼ੀਅਮ ਲੈਵਲ ਘੱਟ ਗਿਆ, ਸਾਰਾ ਕੁਛ, ਉਸ ਲਈ ਅਸੀਂ ਕਈ ਤਰ੍ਹਾਂ ਦੇ ਬਲੱਡ ਟੈਸਟ, ਤੀਹ ਪੈਂਤੀ ਤਰ੍ਹਾਂ ਦੇ ਇਸੇ ਕੈਂਪ 'ਚ ਟੈਸਟ ਹੋ ਰਹੇ ਨੇ ਕੁਛ, ਜਿਨ੍ਹਾਂ ਤੋਂ ਉਹਨਾਂ ਦੀ ਡਿਟੈਕਸ਼ਨ ਕੀਤੀ ਜਾ ਸਕੇ। ਹੁਣ ਇੱਥੇ ਲੇਡੀਜ਼ ਦਾ ਅਸੀਂ ਜਿਵੇਂ ਪਾਣੀ ਦੀ ਸ਼ਿਕਾਇਤ, ਮੇਨ ਤੇ ਕੰਪਲੇਂਟ ਹਲੀ ਪਾਣੀ ਦੀ ਸ਼ਿਕਾਇਤ ਦੱਸਦੀਆਂ, ਉਹਦਾ ਪੈਪ ਸਮੀਅਰ ਲਿਆ ਜਾਂਦਾ, ਉਹਨੂੰ ਟੈਸਟ ਲਈ ਭੇਜਿਆ ਜਾਂਦਾ। ਕਈ ਵਾਰ ਉਹਦੇ ਵਿੱਚ ਵੀ ਡਿਟੈਕਸ਼ਨ ਹੋ ਜਾਂਦੀ ਹੈ ਕਿ ਕੈਂਸਰ ਦੇ ਕੀਟਾਣੂ ਹੈ ਕਿ ਨਹੀਂ ਹੈ, ਕਿ ਜਾਂ ਜਸਟ ਉਹ ਇਨਫੈਕਸ਼ਨ ਕਰਕੇ ਹੀ ਪਾਣੀ ਆ ਰਿਹਾ ਹੈ।
ਤੇ ਜੇਕਰ ਕੋਈ ਡਿਟੈਕਟ ਹੁੰਦਾ ਵੀ ਹੈ ਜੀ ਕੈਂਸਰ ਦਾ ਪੇਸ਼ੈਂਟ, ਤਾਂ ਉਸ ਨੂੰ ਕਿਸ ਤਰ੍ਹਾਂ ਟਰੀਟ ਕੀਤਾ ਜਾਂਦਾ?
ਦੇਖੋ, ਇਹ ਤੇ ਫਸਟ ਸਟੈਪ ਹੈ ਕਿ ਅਸੀਂ ਉਹਨੂੰ ਪਹਿਲੇ ਪੈਪ ਸਮੀਅਰ ਜਾਂ ਬਾਇਓਪਸੀ ਤੋਂ ਟੈਸਟ ਕੀਤਾ, ਫਿਰ ਉਹਦੇ ਅੱਗੇ ਫਰਦਰ ਇਨਵੈਸਟੀਗੇਸ਼ਨ ਸਾਰੀਆਂ ਆਉਣਗੀਆਂ, ਜਿਵੇਂ ਸਕੈਨਿੰਗ ਹੋ ਜਾਏਗੀ, ਐਮ ਆਰ ਆਈ ਹੋ ਜਾਏਗੀ, ਉਹਦੀ ਅੱਗੇ ਬਾਇਓਪਸੀ ਤੋਂ ਬਾਅਦ ਅੰਦਰੋਂ ਹੋਰ ਵੀ ਪੀਸ ਲਿੱਤੇ ਜਾਣਗੇ, ਜਾਂ ਉਹਦੀ ਡੀ ਐਨ ਸੀ ਕਰਕੇ ਉਹਦੇ ਅੰਦਰੋਂ ਐਂਡੋਮੈਟਰੀਅਲ ਲੇਅਰ ਲਿੱਤੀ ਜਾਏਗੀ।
ਹੂੰ
ਇਹ ਸਾਰੀਆਂ ਡਿਟੈਕਸ਼ਨ ਤੋਂ ਬਾਅਦ ਸਟੇਜ ਉਹਦੀ ਡਿਟੈਕਟ ਕਰਕੇ ਸਟੇਜ ਵਾਈਜ਼ ਉਹਦਾ ਟਰੀਟਮੈਂਟ ਕੀਤਾ ਜਾਂਦਾ। ਕਈ ਵਾਰ ਜਸਟ ਅਰਲੀ ਸਟੇਜ ਹੁੰਦੀ ਹੈ, ਆਪਰੇਟ ਕੀਤਾ, ਬੱਚੇਦਾਨੀ ਕਢਾ ਦਿੱਤੀ ਪੇਸ਼ੈਂਟ ਦੀ, ਤੇ ਉਹਨਾਂ ਕੋਲ ਤੇਰੀ ਬੱਚੇਦਾਨੀ ਨਿਕਲ ਗਈ, ਔਰ ਕੁਛ ਦੇਰ ਛੇ ਕੁ ਮਹੀਨੇ ਟਰੀਟਮੈਂਟ ਚੱਲੇਗੀ ਤੇ ਉਹ ਟੋਟਲੀ ਰਿਕਵਰ ਕਰ ਜਾਂਦੀ ਹੈ। ਇਸੇ ਤਰ੍ਹਾਂ ਹੀ ਬ੍ਰੈਸਟ ਕੈਂਸਰ ਦਾ ਹੁੰਦਾ ਹੈ ਕਿ ਗਿਲਟੀ ਛੋਟੀ ਹੈ, ਉਹਦੀ ਐਫ ਐਨ ਏ ਸੀ ਕੀਤੀ, ਅਗਰ ਉਹ 'ਚ ਅਰਲੀ ਸਟੇਜ ਦੇ ਮਿਲ ਰਹੇ ਹੈ ਤੇ breast removal is the best way. ਉਸ ਤੋਂ ਬਾਅਦ ਉਹਨੂੰ ਥੋੜੀ ਜਿਹੀ ਕੀਮੋਥੈਰੇਪੀ ਦਿੱਤੀ ਜਾਂਦੀ ਹੈ।
ਮੈਮ, ਜੇਕਰ ਕੋਈ ਪੇਸ਼ੈਂਟ ਇਸ ਤਰ੍ਹਾਂ ਵੀ ਆਉਂਦਾ ਹੈ ਵੀ ਜਿਹੜੇ ਫਾਈਨੈਂਸ਼ੀਅਲੀ ਵੀਕ ਨੇ, ਕਿਆ ਸੰਸਥਾ ਦੁਆਰਾ ਕੁਝ ਇਸ ਤਰ੍ਹਾਂ ਦੀ ਹੈਲਪ ਵੀ ਉਹਨਾਂ ਦੇ ਲਈ ਰੱਖੀ ਗਈ ਹੈ ਜੀ?
ਹਾਂਜੀ, ਇਹ ਜੋ ਮਹਿੰਦਰਾ ਵਾਲੇ ਹੈ, ਇਹ ਆਪਣੇ ਲੈਵਲ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ।
ਇਹਨਾਂ ਦਾ ਜੋ ਵੀ ਟੈਸਟਾਂ ਤੋਂ ਬਾਅਦ ਆਪਰੇਸ਼ਨ ਦਾ ਖਰਚਾ, ਉਹ 'ਚ ਹੈਲਪ ਹੁੰਦੀ ਹੈ। ਉਸ ਤੋਂ ਬਾਅਦ ਜੋ ਪੇਸ਼ੈਂਟ ਘਰੇ ਵੀ ਆ ਜਾਂਦਾ ਤੇ ਉਹਨੂੰ ਇਹ ਵੀਕਲੀ ਉਹਦੇ ਘਰ ਜਾ ਕੇ ਮੈਡੀਸਨ ਪ੍ਰੋਵਾਈਡ ਕਰਦੇ ਨੇ।
ਤੇ ਜਿਹੜੇ ਅੱਜ ਟੈਸਟ ਹੋ ਰਹੇ ਆ, ਬਿਲਕੁਲ ਫ੍ਰੀ ਹੋ ਰਹੇ ਆ ਜੀ ਇਹ?
ਹਾਂਜੀ, ਟੋਟਲੀ ਫ੍ਰੀ ਆਫ ਕੋਸਟ ਹੈ, ਕੋਈ ਚਾਰਜਿਸ
ਮਾਰਕੀਟ ਵੈਲਿਊ ਕਿੰਨੀ ਕੁ ਰਹਿੰਦੀ ਹੈ ਇਹਨਾਂ ਦੀ ਜੀ?
ਮਾਰਕੀਟ ਵੈਲਿਊ ਦੇਖੋ ਜੀ, ਜਿਹੜਾ ਸੀ ਏ ਵਨ ਟਵੰਟੀ ਫਾਈਵ ਹੈ, ਉਹ ਲੈਬ ਵਾਈਜ਼ ਹਜ਼ਾਰ ਰੁਪਏ ਦਾ ਵੀ ਹੋ ਜਾਂਦਾ।
ਹੂੰ।
ਹੁਣ ਇਹਨਾਂ ਕੋਲੋਂ ਬਿਲਕੁਲ ਫ੍ਰੀ ਹੋ ਰਿਹਾ।
ਜੀ।
ਸਿੰਪਲ ਟੈਸਟ ਹੋਰ ਲੈ ਲਓ, ਜਿਵੇਂ ਅਸੀਂ ਪੇਸ਼ੈਂਟ ਦਾ ਕੈਲਸ਼ੀਅਮ ਜਾਂ ਆਰ ਬੀ ਐਸ ਵੀ ਕਰਾਉਂਦੇ ਹਾਂ, ਬਾਜ਼ਾਰ ਸੌ, ਡੇਢ ਸੌ, ਦੋ ਸੌ ਲੱਗਣਾ, ਇੱਥੇ ਉਹ ਟੋਟਲ ਫ੍ਰੀ ਹੈ।
ਹੂੰ।
ਪੇਸ਼ੈਂਟ ਲਈ ਇਹ ਬਹੁਤ ਅੱਛੀ ਚੀਜ਼ ਹੈ।
ਅੱਜ ਕਿੰਨੀ ਕੁ ਮਹਿਲਾ ਜਿਹੜੀਆਂ ਆ ਚੁੱਕੀਆਂ ਜੀ ਅੱਜ ਤੱਕ?
ਦੇਖੋ, ਇਸ ਟਾਈਮ ਤੱਕ ਜੋ ਟੈਸਟ ਕੀਤੇ ਆ, ਜਿੰਨੀ ਕਿ ਮੈਂ ਓ ਪੀ ਡੀ ਦੇਖੀ, ਉਹ 'ਚ ਪੰਜ ਛੇ ਦੇ ਤੇ ਪੈਪ ਸਮੀਅਰ ਹੋ ਚੁੱਕੇ ਹੈ। ਇੱਕ ਬ੍ਰੈਸਟ ਦੀ ਗਿਲਟੀ ਨਾਲ ਵੀ ਆਈ ਹੋਈ ਹੈ ਪੇਸ਼ੈਂਟ, ਤੇ ਹੁਣ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਸਟਾਰਟ ਹੋ ਗਈਆਂ, ਲੇਕਿਨ ਜੋ ਵੀ ਹੈ ਕਿ ਉਹਨਾਂ ਨੂੰ ਅਰਲੀ ਡਿਟੈਕਸ਼ਨ ਤੇ ਮਿਲ ਜਾਏਗੀ।
ਹੂੰ।
ਕਿਹਾ ਹੋਇਆ ਉਹਦੇ ਵਿੱਚ ਵਾਰਨਿੰਗ ਸਾਈਨਸ ਜਿਹੜੇ ਕੀ ਲੱਛਣ ਹੁੰਦੇ ਆ ਕੈਂਸਰ ਦੇ, ਸਰ ਉਹਨਾਂ ਬਾਰੇ ਜਾਣਕਾਰੀ ਦਿਓ।
ਕੈਂਸਰ ਦੇ ਦੇਖੋ, ਆਪਾਂ ਥੋੜ੍ਹਾ ਅਵੇਅਰ ਹੀ ਹੋਣਾ ਚਾਹੀਦਾ ਇਹਦੇ ਵਿੱਚ, ਪੈ ਕੈਂਸਰ ਕੇ ਬਜਾਏ ਪਹਿਲਾਂ ਡਿਵੈਲਪ ਹੋ ਜਾਵੇ। ਸੋ ਇਹਦੇ ਆ ਸੱਤ ਅੱਠ ਪੁਆਇੰਟ ਹੈਗੇ ਜਿਹੜਾ ਆਪਾਂ ਡਿਸਕਸ ਕਰਦੇ ਹਾਂ ਵੀ ਉਹ ਜਿਨ੍ਹਾਂ ਤੋਂ ਸਾਨੂੰ ਜੇ ਲੱਗਣ ਤੋਂ ਸੁਚੇਤ ਹੋ ਜਾਣਾ ਚਾਹੀਦਾ। ਇੱਕ ਤਾਂ ਇਹ ਆ ਕਿ ਇੱਕ ਕਾਸ਼ਨ ਅਪਵਰਡ ਹੈ, C A U T I O N, ਅੱਗੇ ਯੂ ਪੀ ਅਪ। ਜਿਹੜਾ ਕਾਸ਼ਨ ਆ ਇਹਦਾ ਸੀ ਦਾ, ਇਹਦਾ ਮਤਲਬ ਹੈ any change in bowel and bladder habit. ਕਹਿਣ ਦਾ ਮਤਲਬ ਵੀ ਤੁਹਾਡੇ ਪਖਾਨੇ ਦੇ ਰਾਹੀਂ ਕਦੇ ਕਬਜ਼ ਹੋ ਗਈ, ਕਦੇ ਤੁਹਾਨੂੰ ਲੂਜ਼ ਮੋਸ਼ਨਸ ਲੱਗ ਗਈਆਂ, ਇਸ ਤਰ੍ਹਾਂ ਪਿਸ਼ਾਬ ਦੀ ਕੋਈ ਤਕਲੀਫ ਹੋ ਗਈ, ਹਾਂਜੀ, ਰੁਕ ਗਿਆ, ਰੁਕਣਾ ਸ਼ੁਰੂ ਹੋ ਗਿਆ, ਖੂਨ ਆਉਣਾ ਸ਼ੁਰੂ ਹੋ ਗਿਆ। ਜਦੋਂ ਤੁਹਾਨੂੰ ਇਸ ਤਰ੍ਹਾਂ ਲੱਗਦਾ change in bowel and bladder habit ਹੈ, ਤਾਂ ਇਹਦਾ ਮਤਲਬ ਪਹਿਲੀ ਪਹਿਲਾ ਇੱਕ ਪੁਆਇੰਟ ਹੋ ਗਿਆ। ਦੂਜਾ ਹੈ ਏ, ਇਹਦਾ ਮਤਲਬ ਹੈ ਇਹ ਇਹ sore throat that a sore that doesn't heal. ਤੁਹਾਡੇ ਮੂੰਹ ਦੇ ਵਿੱਚ ਜਾਂ ਕਿਤੇ ਕੋਈ ਜ਼ਖਮ ਹੈ ਜਿਹੜਾ ਹੀਲ ਨਹੀਂ ਹੁੰਦਾ, ਤਾਂ ਤੁਹਾਨੂੰ ਉਸ ਬਾਰੇ ਵੀ ਕੌਸ਼ੀਅਸ ਹੋਣਾ ਚਾਹੀਦਾ। ਫਿਰ ਹੈਗਾ ਯੂ, ਇਹਦਾ ਹੈਗਾ unusual bleeding from anywhere in the body, ਚਾਹੇ ਉਹ ਪੀਰੀਅਡ ਦੇ ਨਾਲ ਹੈ, ਚਾਹੇ ਯੂਰਨ ਦੇ ਨਾਲ ਹੈ, ਚਾਹੇ ਮੂੰਹ ਦੇ ਵਿੱਚੋਂ ਆਉਂਦਾ, ਚਾਹੇ ਉਹ ਬਲਗਮ ਥੁੱਕ ਦੇ ਨਾਲ ਆਉਂਦਾ, ਉਲਟੀ ਨਾਲ, ਉਦੋਂ ਜ਼ਿਆਦਾ ਹੈਗਾ ਤਾਂ ਉਹਦੇ ਵਾਸਤੇ ਜਿਹੜਾ ਇਹ ਤੁਹਾਨੂੰ ਸੋਚਣ ਦੀ ਲੋੜ ਹੈ। ਅੱਗੇ ਆ ਜਾਂਦਾ ਟੀ, ਟੀ ਦਾ ਮਤਲਬ ਥਿਕਨਿੰਗ ਜਾਂ ਗਿਲਟੀ। ਸਰੀਰ ਦੇ ਵਿੱਚ ਕਿਤੇ ਵੀ ਗਿਲਟੀ ਹੋਵੇ, ਸਪੈਸ਼ਲੀ ਲੇਡੀ ਦੇ ਚੈਸਟ ਦੇ ਵਿੱਚ, ਬ੍ਰੈਸਟ ਦੇ ਵਿੱਚ ਹੋਵੇ ਜਾਂ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਗਿਲਟੀ ਹੋ, ਠੀਕ ਨਹੀਂ ਹੋ ਰਹੀ, ਵੱਧ ਰਹੀ ਆ, ਤਾਂ ਉਹਦੇ ਵਾਸਤੇ ਸੋਚਣੇ ਦੀ ਲੋੜ ਆ, ਉਹਦੇ ਵਿੱਚ ਲਾਪਰਵਾਹ ਨਹੀਂ ਹੋਣਾ ਚਾਹੀਦਾ। ਹਾਂਜੀ, ਇਸੇ ਤਰ੍ਹਾਂ ਆਈ ਆਈ ਦਾ ਮਤਲਬ ਹੈ ਇਨਡਾਈਜੈਸ਼ਨ, ਕਿ ਤੁਹਾਨੂੰ ਖਾਧਾ ਪੀਤਾ ਹਜਮ ਨਹੀਂ ਹੁੰਦਾ ਔਰ ਜਾਂ ਡਿਫੀਕਲਟੀ ਤੁਹਾਨੂੰ ਅੰਦਰ ਲੰਘਾਉਣ 'ਚ ਹੁੰਦੀ ਆ, ਤੇ ਇਹਦਾ ਮਤਲਬ ਇਹ ਆ ਵੀ ਉਹ ਤੁਹਾਡੀ ਫੂਡ ਪਾਈਪ ਦੀ ਪ੍ਰੋਬਲਮ ਹੋ ਸਕਦੀ ਆ, ਮਿਹਦੇ ਦੇ ਵਿੱਚ ਪ੍ਰੋਬਲਮ ਹੋ ਸਕਦੀ ਆ। ਉਸ ਵੇਲੇ ਉਸ ਚੀਜ਼ ਦੀ ਨੂੰ ਸੋਚਣ ਦੀ ਲੋੜ ਹੈ। ਅੱਗੇ ਹੈ O, obvious change and wart or mole, ਕਿ ਮਤਲਬ ਸਰੀਰ ਕੋਈ ਮੋਹਕਾ ਹੈ ਕਿਤੇ ਵੀ, ਉਹਦੇ ਵਿੱਚ ਕੋਈ ਚੇਂਜਸ ਹੋ ਰਹੀਆਂ, ਤਾਂ ਉਸ ਵਾਸਤੇ ਤੁਹਾਨੂੰ ਬੜੇ ਧਿਆਨ ਨਾਲ ਹੋਣਾ, ਉਹਦਾ ਇਗਨੋਰ ਨਹੀਂ ਕਈ ਕਰਨਾ ਚਾਹੀਦਾ। ਹਾਂਜੀ, ਅੱਗੇ ਕਿਹੜਾ ਰਹਿ ਗਿਆ? ਐਨ, ਨੈਗਿੰਗ ਕਫ, ਮਤਲਬ ਕਫ ਆਉਣੀ ਜਾਂ ਇੰਨੀ ਕਫ ਆਉਣੀ ਲਗਾਤਾਰ ਸਾਹ ਹੀ ਨਹੀਂ ਆਉਣਾ। ਹਾਂਜੀ, ਉਹ ਜੋ ਇਸ ਤਰ੍ਹਾਂ ਦੀ ਖਾਂਸੀ ਆਉਂਦੀ ਆ, ਇਹਦਾ ਮਤਲਬ ਇਹ ਨਹੀਂ ਵੀ ਨੈਗਿੰਗ ਕਫ ਹੈ ਕਿਸੇ ਨਾਲ ਤਾਂ ਉਹ ਕੈਂਸਰ ਹੀ ਆ, ਉਹਦੇ ਨਾਲ ਟੀਬੀ ਵੀ ਹੋ ਸਕਦੀ, ਹੋਰ ਵੀ ਬਿਮਾਰੀਆਂ ਹੋ ਸਕਦੀਆਂ, ਨਮੋਨੀਆ ਹੋ ਸਕਦਾ, ਲੇਕਿਨ ਅਸੀਂ ਉਹਨੂੰ ਲਾਈਟਲੀ ਲੈਣਾ। ਅੱਗੇ ਆ ਗਿਆ ਅਪ। ਅਪ ਮਤਲਬ ਯੂਪੀ ਅਪ। ਹਾਂਜੀ, ਉਹ ਹੈਗਾ ਅਨਯੂਜੂਅਲ ਜਾਂ ਅਨਐਕਸਪਲੇਨਡ weight loss। ਜੇ ਤੁਹਾਡਾ weight loss ਹੋ ਰਿਹਾ, ਤੁਹਾਨੂੰ ਨਹੀਂ ਪਤਾ ਲੱਗਦਾ ਕੋਈ, ਤੁਸੀਂ ਆਪ ਨਹੀਂ ਕੋਈ ਕੋਈ ਕੋਸ਼ਿਸ਼ ਕਰ ਰਿਹਾ ਵੀ ਮੈਂ weight ਘਟਾਉਣਾ, ਤਾਂ ਉਸ ਵੇਲੇ ਤੁਹਾਨੂੰ ਸੋਚਣ ਦੀ ਲੋੜ ਹੈ। ਇਸ ਤਰ੍ਹਾਂ ਅਪ ਅਪ ਹੈ, ਅਪ ਦਾ ਮਤਲਬ ਪੀ ਦਾ ਮਤਲਬ ਪਰਨੀਸ਼ੀਅਸ ਅਨੀਮੀਆ। ਇਹ ਐਨੀਮੀਆ ਇੱਕ ਖੂਨ ਦੀ ਘਾਟ ਹੈ, ਜਿਹਦੇ ਵਿੱਚ ਇਹ ਵਿਟਾਮਿਨ ਬੀ ਟਵੈਲਵ ਦੀ ਡੈਫੀਸ਼ੀਐਂਸੀ ਕਰਕੇ ਹੁੰਦਾ। ਜਦੋਂ ਉਹ ਹੋਏਗਾ ਤਾਂ ਇਸ ਤਰ੍ਹਾਂ ਦੀ ਬੱਚੇ ਇਹ ਉਹਦੀ ਖੂਨ ਦੀ ਘਾਟ ਹੋਏਗੀ, ਉਹਨੂੰ ਸਾਹ ਪ੍ਰੋਬਲਮ ਹੋ ਜਾਏਗੀ, ਉਹਨੂੰ ਕਿਹਦੇ ਨਾਲ ਲੱਤਾਂ ਫੁੱਲਣਗੀਆਂ, ਦਰਦਾਂ ਹੋਣਗੀਆਂ। ਹਾਂਜੀ, ਇਸ ਤਰ੍ਹਾਂ ਦੀ ਜਦੋਂ ਸਿੰਪਟਮ ਹੋਣ ਤਾਂ ਉਹ ਮਤਲਬ ਅਨੀਮੀਆ, weight loss। ਫਿਰ ਇਸ ਤੋਂ ਬਾਅਦ ਭੁੱਖ ਨਾ ਲੱਗਣੀ, ਲਾਸ ਆਫ ਐਪੀਟਾਈਟ। ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਹੋਏ ਤਾਂ ਉਸ ਵੇਲੇ ਸਾਨੂੰ ਸੋਚਣਾ ਹੈ। ਟੈਂਪਰੇਚਰ, ਬੁਖਾਰ ਹੋਣਾ ਸ਼ੁਰੂ ਹੋ ਜਾਂਦਾ। ਸੋ ਇਹ ਵਾਰਨਿੰਗ ਸਾਈਨ ਆ ਅੱਠ ਦਸ ਜਿਹੜੇ ਆ, ਸਾਨੂੰ ਇਹਨਾਂ ਤੋਂ ਸੁਚੇਤ ਰਹਿਣਾ। ਜੇ ਹੈਗਾ ਤਾਂ ਉਸ ਵੇਲੇ ਸਾਨੂੰ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਹੈ।
ਅ, ਡਾਕਟਰ ਸਾਹਿਬ, ਲੋਕਾਂ ਦੇ ਮਨ 'ਚ ਡਰ ਹੁੰਦਾ ਹੈ ਵੀ ਕਿਸੇ ਨੂੰ ਜੇਕਰ ਕੋਈ ਟੈਸਟ ਅਸੀਂ ਕਰਾਈਏ ਤਾਂ ਅਸੀਂ ਕੈਂਸਰ ਸਾਡੇ 'ਚ ਬਿਮਾਰੀ ਨਿਕਲਦੀ ਹੈ, ਲੱਛਣ ਨਿਕਲਦੇ ਹੈ, ਵੀ ਇਸ ਦਾ ਇਲਾਜ ਨਹੀਂ ਹੈ। ਕੀ ਇਸ ਦਾ ਇਲਾਜ ਹੈ ਜੀ?
ਜੇ ਤਾਂ ਸ਼ੁਰੂਆਤ ਦੇ ਵਿੱਚ ਹੈਗਾ ਫਿਰ ਤਾਂ ਇਲਾਜ ਹੈਗਾ, ਤੇ ਜੇ ਤੁਸੀਂ ਜਾਓ ਤੀਜੀ ਚੌਥੀ ਸਟੇਜ ਦੇ ਵਿੱਚ ਫਿਰ ਤਾਂ ਕੁਝ ਨਹੀਂ ਹੋਣਾ, ਠੀਕ ਹੈ ਨਾ? ਤੀਜੀ ਸਟੇ ਚੌਥੀ ਸਟੇਜ ਦਾ ਮਤਲਬ ਜਿਹੜਾ ਉਹ ਅੱਗੇ ਸਪਰੈਡ ਹੋ ਗਿਆ ਹੁੰਦਾ, ਜਿਹਨੂੰ ਆਪਾਂ ਕਹਿੰਦੇ ਜੀ ਕੈਂਸਰ ਸੀ, ਉਹਦੀਆਂ ਜੜ੍ਹਾਂ ਬਣ ਗਈਆਂ, ਠੀਕ ਹੈ ਨਾ? ਜਦੋਂ ਇਸ ਸਟੇਜ ਤੇ ਆਉਂਗੇ ਤਾਂ ਫਿਰ ਤਾਂ ਉਹਦਾ ਕੋਈ ਕੋਈ ਇਲਾਜ ਨਹੀਂ। ਪਰ ਜੇ ਤੁਸੀਂ ਪਹਿਲੀ ਦੂਜੀ ਸਟੇਜ ਦੇ, ਹੁਣ ਪਹਿਲੀ ਸਟੇਜ ਦੇ ਵਿੱਚ ਬੜੀ ਬੰਦੇ ਦੀ ਲਾਈਫ ਹੈਗੀ, ਐਕਸਪੈਕਟੈਂਸੀ ਮਤਲਬ ਤੀਹ ਤੀਹ ਚਾਲੀ ਚਾਲੀ ਸਾਲ ਦੇ ਬੰਦੇ ਵੀ ਹੈਗੇ ਆ, ਜਿਹੜੇ ਪਹਿਲੀ ਸਟੇਜ ਉਹਨਾਂ ਦੇ, ਮੈਂ ਲੇਡੀਜ਼ ਦੇਖੇ, ਉਹਨਾਂ ਦੇ ਬ੍ਰੈਸਟ ਕੈਂਸਰ ਸਟਾਰਟ ਹੀ ਹੋਇਆ, ਉਹਨਾਂ ਨੇ ਟ੍ਰੀਟਮੈਂਟ ਲਈ, they are all normal, more than twenty years ਤੋਂ ਨਾਰਮਲ ਅਜੇ ਵੀ ਚੱਲ ਰਿਹਾ। ਸੋ ਇਸ ਕਰਕੇ ਅਰਲੀ ਡਿਟੈਕਸ਼ਨ ਦਾ ਸਾਡਾ ਕੈਂਪ ਲਾਉਣ ਦਾ ਮਤਲਬ ਇਹ ਹੈ ਕਿ we are to detect early cancer ਦੇ ਅਰਲੀ ਡਿਟੈਕਸ਼ਨ ਹੋ ਜਾਏ ਤਾਂ ਇਹਦਾ ਆਪਾਂ ਬਚਾ ਸਕਦੇ ਹਾਂ। ਜਿੰਨੀ ਲੇਟ ਕਰਾਂਗੇ, ਉਨੀ ਲਾਈਫ ਬੰਦੇ ਦੀ ਘਟਦੀ ਜਾਏਗੀ।